ਸਭ ਕੁਝ ਪਹਿਲਾਂ ਤੋਂ ਹੀ ਪਰਮਾਤਮਾ ਦੇ ਹੁਕਮ ਅਨੁਸਾਰ ਯੋਜਨਾਬੱਧ ਹੈ। ਗੁਰਬਾਣੀ ਵਿੱਚ ਜੋ ਕਿਹਾ ਗਿਆ ਹੈ, ਉਹ ਸੱਚ ਹੈ। ਹਰ ਇੱਕ ਨੇ ਇੱਕ ਦਿਨ ਨਿਮਰਤਾ ਅਤੇ ਸੱਚ ਦੇ ਅੱਗੇ ਝੁਕਣਾ ਹੀ ਪੈਂਦਾ ਹੈ। ਗੁਰਬਾਣੀ ਸਾਨੂੰ ਸਿਖਾਉਂਦੀ ਹੈ ਕਿ ਅਹੰਕਾਰ ਛੱਡ ਕੇ ਹੁਕਮ ਨੂੰ ਮੰਨਣਾ ਹੀ ਅਸਲ ਰਾਹ ਹੈ। ਮਨੁੱਖ ਅਕਸਰ ਇਹ ਸਮਝਦਾ ਹੈ ਕਿ ਉਹ ਆਪਣੀ ਮਰਜ਼ੀ ਦਾ ਮਾਲਕ ਹੈ, ਜੋ ਚਾਹੇ ਕਰ ਸਕਦਾ ਹੈ। ਉਸ ਨੂੰ ਲੱਗਦਾ ਹੈ ਕਿ ਉਸ ਦੀ ਸੂਝ, ਅਕਲ ਅਤੇ ਤਾਕਤ ਨਾਲ ਉਹ ਆਪਣੀ ਕਿਸਮਤ ਆਪ ਬਣਾਉਂਦਾ ਹੈ। ਪਰ ਗੁਰਬਾਣੀ ਸਾਨੂੰ ਇਸ ਤੋਂ ਕਿਤੇ ਵੱਡਾ ਤੇ ਡੂੰਘਾ ਸੱਚ ਸਮਝਾਉਂਦੀ ਹੈ। ਗੁਰਬਾਣੀ ਅਨੁਸਾਰ ਇਸ ਸ੍ਰਿਸ਼ਟੀ ਵਿੱਚ ਜੋ ਕੁਝ ਵੀ ਹੋ ਰਿਹਾ ਹੈ, ਉਹ ਸਭ ਵਾਹਿਗੁਰੂ ਦੇ ਹੁਕਮ ਅਧੀਨ ਹੈ। ਮਨੁੱਖ ਦੀ ਮਰਜ਼ੀ ਵੀ ਉਸੇ ਹੁਕਮ ਦਾ ਇੱਕ ਹਿੱਸਾ ਹੈ। ਗੁਰਬਾਣੀ ਸਾਫ਼ ਕਹਿੰਦੀ ਹੈ ਕਿ ਮਨੁੱਖ ਅਹੰਕਾਰ ਵਿੱਚ ਫਸ ਕੇ ਆਪਣੇ ਆਪ ਨੂੰ ਸਭ ਕੁਝ ਕਰਨ ਵਾਲਾ ਸਮਝਣ ਲੱਗ ਪੈਂਦਾ ਹੈ। ਮੈਂ ਕੀਤਾ, ਮੈਂ ਬਣਾਇਆ, ਮੈਂ ਜਿੱਤਿਆ। ਇਹ ਸੋਚ ਮਨੁੱਖ ਨੂੰ ਸੱਚ ਤੋਂ ਦੂਰ ਲੈ ਜਾਂਦੀ ਹੈ। ਅਸਲ ਵਿੱਚ ਜੋ ਕੁਝ ਵੀ ਹੁੰਦਾ ਹੈ, ਉਹ ਪਹਿਲਾਂ ਤੋਂ ਹੀ ਪਰਮਾਤਮਾ ਦੀ ਰਜ਼ਾ ਵਿੱਚ ਨਿਯਤ ਹੁੰਦਾ ਹੈ। ਮਨੁੱਖ ਸਿਰਫ ਉਸ ਰਾਹ ਤੇ ਤੁਰਦਾ ਹੈ ਜੋ ਉਸ ਲਈ ਤਿਆਰ ਕੀਤਾ ਗਿਆ ਹੁੰਦਾ ਹੈ। ਗੁਰਬਾਣੀ ਸਾਨੂੰ ਹੁਕਮ ਦਾ ਅਰਥ ਸਮਝਾਉਂਦੀ ਹੈ। ਹੁਕਮ ਦਾ ਮਤਲਬ ਕਿਸੇ ਸਜ਼ਾ ਜਾਂ ਜ਼ਬਰਦਸਤੀ ਨਾਲ ਨਹੀਂ, ਸਗੋਂ ਕਾਇਨਾਤ ਦੇ ਕੁਦਰਤੀ ਨਿਯਮ ਨਾਲ ਹੈ। ਸੂਰਜ ਦਾ ਚੜ੍ਹਨਾ, ਚੰਨ ਦਾ ਡੁੱਬਣਾ, ਰੁੱਤਾਂ ਦਾ ਬਦਲਣਾ, ਇਹ ਸਭ ਹੁਕਮ ਵਿੱਚ ਹੀ ਤਾਂ ਹੋ ਰਿਹਾ ਹੈ। ਇਸੇ ਤਰ੍ਹਾਂ ਮਨੁੱਖ ਦੀ ਜ਼ਿੰਦਗੀ ਦੇ ਸੁੱਖ ਦੁੱਖ, ਉਤਰਾਅ ਚੜ੍ਹਾਅ ਵੀ ਉਸੇ ਹੁਕਮ ਦਾ ਹਿੱਸਾ ਹਨ। ਜਦੋਂ ਮਨੁੱਖ ਗੁਰਬਾਣੀ ਨੂੰ ਸਮਝਦਾ ਹੈ, ਤਾਂ ਉਸ ਦੇ ਅੰਦਰ ਨਿਮਰਤਾ ਪੈਦਾ ਹੁੰਦੀ ਹੈ। ਉਹ ਇਹ ਮੰਨ ਲੈਂਦਾ ਹੈ ਕਿ ਉਹ ਸਭ ਕੁਝ ਨਹੀਂ ਕਰ ਸਕਦਾ ਤੇ ਨਾ ਹੀ ਸਭ ਕੁਝ ਉਸ ਦੇ ਕਾਬੂ ਵਿੱਚ ਹੈ। ਇਹ ਮੰਨਤਾ ਮਨੁੱਖ ਨੂੰ ਅੰਦਰੂਨੀ ਸ਼ਾਂਤੀ ਦਿੰਦੀ ਹੈ। ਫਿਰ ਉਹ ਦੁੱਖ ਆਉਣ ਤੇ ਟੁੱਟਦਾ ਨਹੀਂ ਅਤੇ ਸੁੱਖ ਮਿਲਣ ਤੇ ਘਮੰਡ ਨਹੀਂ ਕਰਦਾ। ਗੁਰਬਾਣੀ ਦੀ ਚਰਚਾ ਸਾਨੂੰ ਇਹ ਵੀ ਤਾਂ ਸਿਖਾਉਂਦੀ ਹੈ ਕਿ ਅੰਤ ਵਿੱਚ ਹਰ ਮਨੁੱਖ ਦੇ ਸੱਚ ਦੇ ਸਾਹਮਣੇ ਝੁਕਣਾ ਹੀ ਪੈਣਾ ਹੈ। ਚਾਹੇ ਕੋਈ ਕਿੰਨਾ ਵੀ ਵੱਡਾ ਬਣ ਜਾਵੇ, ਕਿੰਨੀ ਵੀ ਤਾਕਤ ਜਾਂ ਸ਼ੋਹਰਤ ਹਾਸਲ ਕਰ ਲਵੇ, ਇੱਕ ਦਿਨ ਉਸਨੇ ਨਿਮਰ ਹੋ ਕੇ ਹੁਕਮ ਨੂੰ ਮੰਨਣਾ ਹੀ ਹੁੰਦਾ ਹੈ। ਇਹ ਜੀਵਨ ਦਾ ਅਟਲ ਸੱਚ ਹੈ। ਮਨੁੱਖੀ ਜੀਵਨ ਸਵਾਲਾਂ ਨਾਲ ਭਰਿਆ ਹੋਇਆ ਹੈ। ਇਨਸਾਨ ਜਦੋਂ ਹੋਸ਼ ਸੰਭਾਲਦਾ ਹੈ, ਤਦੋਂ ਤੋਂ ਹੀ ਉਹ ਆਪਣੇ ਆਪ ਨੂੰ ਇਸ ਸੰਸਾਰ ਦਾ ਕੇਂਦਰ ਸਮਝਣ ਲੱਗ ਪੈਂਦਾ ਹੈ। ਉਹ ਸੋਚਦਾ ਹੈ ਕਿ ਜੋ ਉਸ ਦੀ ਜ਼ਿੰਦਗੀ ਵਿੱਚ ਹੋ ਰਿਹਾ ਹੈ, ਉਹ ਉਸ ਦੀ ਆਪਣੀ ਸੋਚ, ਮਿਹਨਤ ਅਤੇ ਮਰਜ਼ੀ ਦਾ ਨਤੀਜਾ ਹੈ। ਇਸੇ ਸੋਚ ਕਾਰਨ ਮਨੁੱਖ ਅਹੰਕਾਰ ਵਿੱਚ ਫਸ ਜਾਂਦਾ ਹੈ। ਪਰ ਗੁਰਬਾਣੀ ਇਸ ਅਹੰਕਾਰ ਨੂੰ ਤੋੜ ਕੇ ਮਨੁੱਖ ਨੂੰ ਇੱਕ ਵੱਡੀ ਸੱਚਾਈ ਨਾਲ ਰੂਬਰੂ ਕਰਾਉਂਦੀ ਹੈ ਕਿ ਮਨੁੱਖ ਆਪਣੀ ਮਰਜ਼ੀ ਨਾਲ ਕੁਝ ਵੀ ਨਹੀਂ ਕਰ ਸਕਦਾ, ਸਭ ਕੁਝ ਵਾਹਿਗੁਰੂ ਦੇ ਹੁਕਮ।
ਜੋ ਕੁਝ ਉਸ ਦੀ ਜ਼ਿੰਦਗੀ ਵਿੱਚ ਹੋ ਰਿਹਾ ਹੈ, ਉਹ ਉਸ ਦੀ ਆਪਣੀ ਸੋਚ, ਮਿਹਨਤ ਤੇ ਮਰਜ਼ੀ ਦਾ ਨਤੀਜਾ ਹੈ। ਇਸੇ ਸੋਚ ਕਾਰਨ ਮਨੁੱਖ ਅਹੰਕਾਰ ਨੂੰ ਤੋੜ ਕੇ ਮਨੁੱਖ ਨੂੰ ਇੱਕ ਵੱਡੀ ਸੱਚਾਈ ਨਾਲ ਰੂਬਰੂ ਕਰਾਉਂਦੀ ਹੈ ਕਿ ਮਨੁੱਖ ਆਪਣੀ ਮਰਜ਼ੀ ਨਾਲ ਕੁਝ ਵੀ ਨਹੀਂ ਕਰ ਸਕਦਾ, ਸਭ ਕੁਝ ਵਾਹਿਗੁਰੂ ਦੇ ਹੁਕਮ ਅਧੀਨ ਹੈ। ਗੁਰਬਾਣੀ ਵਿੱਚ ਹੁਕਮ ਦਾ ਮਤਲਬ ਬਹੁਤ ਮਹੱਤਵਪੂਰਨ ਹੈ। ਹੁਕਮ ਦਾ ਅਰਥ ਕਿਸੇ ਤਾਨਾਸ਼ਾਹੀ ਹੁਕਮ ਵਰਗਾ ਨਹੀਂ, ਸਗੋਂ ਕਾਇਨਾਤ ਦੀ ਉਹ ਦਿਵਿਆ ਵਿਵਸਥਾ ਹੈ ਜਿਸ ਅਧੀਨ ਸਾਰਾ ਸੰਸਾਰ ਚੱਲ ਰਿਹਾ ਹੈ। ਹਰ ਜੀਵ, ਹਰ ਪਦਾਰਥ ਤੇ ਹਰ ਘਟਨਾ ਉਸੇ ਹੁਕਮ ਵਿੱਚ ਬੱਝੀ ਹੋਈ ਹੈ। ਮਨੁੱਖ ਭਾਵੇਂ ਆਪਣੇ ਆਪ ਨੂੰ ਸਮਝਦਾਰ ਤੇ ਸ਼ਕਤੀਸ਼ਾਲੀ ਮੰਨੇ, ਪਰ ਉਹ ਵੀ ਇਸ ਹੁਕਮ ਤੋਂ ਬਾਹਰ ਨਹੀਂ ਜਾ ਸਕਦਾ। ਮਨੁੱਖ ਦੀ ਸਭ ਤੋਂ ਵੱਡੀ ਕਮਜ਼ੋਰੀ ਉਸ ਦਾ ਅਹੰਕਾਰ ਹੈ। ਅਹੰਕਾਰ ਮਨੁੱਖ ਨੂੰ ਇਹ ਭਰਮ ਦਿੰਦਾ ਹੈ ਕਿ ਉਹ ਸਭ ਕੁਝ ਕਰਨ ਦੇ ਯੋਗ ਹੈ। ਇਸ ਭਰਮ ਵਿੱਚ ਆ ਕੇ ਮਨੁੱਖ ਦੂਜਿਆਂ ਨੂੰ ਘੱਟ ਸਮਝਣ ਲੱਗ ਪੈਂਦਾ ਹੈ, ਪਰਮਾਤਮਾ ਨੂੰ ਭੁੱਲ ਜਾਂਦਾ ਹੈ। ਗੁਰਬਾਣੀ ਸਪਸ਼ਟ ਕਰਦੀ ਹੈ ਕਿ ਅਹੰਕਾਰ ਮਨੁੱਖ ਅਤੇ ਪਰਮਾਤਮਾ ਦੇ ਵਿਚਕਾਰ ਸਭ ਤੋਂ ਵੱਡੀ ਦੀਵਾਰ ਹੈ। ਜਦ ਤੱਕ ਇਹ ਦੀਵਾਰ ਖੜ੍ਹੀ ਰਹਿੰਦੀ ਹੈ, ਮਨੁੱਖ ਸੱਚ ਨੂੰ ਨਹੀਂ ਸਮਝ ਸਕਦਾ। ਗੁਰਬਾਣੀ ਦੀ ਚਰਚਾ ਮਨੁੱਖ ਨੂੰ ਨਿਮਰਤਾ ਦਾ ਰਾਹ ਦਿਖਾਉਂਦੀ ਹੈ। ਨਿਮਰਤਾ ਦਾ ਮਤਲਬ ਕੋਈ ਕੋਈ ਕਮਜ਼ੋਰੀ ਨਹੀਂ, ਸਗੋਂ ਸੱਚ ਨੂੰ ਸਵੀਕਾਰ ਕਰਨਾ ਹੈ। ਜਦੋਂ ਮਨੁੱਖ ਇਹ ਮੰਨ ਲੈਂਦਾ ਹੈ ਕਿ ਉਸ ਦੀ ਸਮਰੱਥਾ ਸੀਮਿਤ ਹੈ ਅਤੇ ਸਭ ਕੁਝ ਉਸ ਦੇ ਕਾਬੂ ਵਿੱਚ ਹੈ, ਤਦੋਂ ਉਸ ਦੇ ਅੰਦਰ ਸਹਿਜਤਾ ਪੈਦਾ ਹੁੰਦੀ ਹੈ। ਉਹ ਦੁੱਖ ਆਉਣ 'ਤੇ ਘਬਰਾਉਂਦਾ ਨਹੀਂ ਅਤੇ ਸੁੱਖ ਮਿਲਣ 'ਤੇ ਅਹੰਕਾਰ ਨਹੀਂ ਕਰਦਾ। ਇਸ ਸੰਸਾਰ ਵਿੱਚ ਹਰ ਮਨੁੱਖ ਨੂੰ ਇੱਕ ਦਿਨ ਸੱਚ ਦੇ ਸਾਹਮਣੇ ਝੁਕਣਾ ਹੀ ਪੈਂਦਾ ਹੈ। ਕਈ ਲੋਕ ਜ਼ਿੰਦਗੀ ਭਰ ਤਾਕਤ, ਧਨ ਅਤੇ ਸ਼ੋਹਰਤ ਦੇ ਨਸ਼ੇ ਵਿੱਚ ਰਹਿੰਦੇ ਹਨ। ਉਹ ਸਮਝਦੇ ਹਨ ਕਿ ਉਹ ਕਿਸੇ ਤੋਂ ਘੱਟ ਨਹੀਂ ਅਤੇ ਕਿਸੇ ਦੇ ਅਧੀਨ ਨਹੀਂ। ਪਰ ਸਮਾਂ ਸਭ ਤੋਂ ਵੱਡਾ ਸੱਚ ਹੈ। ਸਮਾਂ ਆਉਣ 'ਤੇ ਹਰ ਮਨੁੱਖ ਨੂੰ ਇਹ ਅਹਿਸਾਸ ਹੋ ਜਾਂਦਾ ਹੈ ਕਿ ਉਹ ਸਿਰਫ ਇੱਕ ਯਾਤਰੀ ਸੀ ਤੇ ਅਸਲ ਮਾਲਕ ਕੋਈ ਹੋਰ ਹੈ। ਗੁਰਬਾਣੀ ਸਾਨੂੰ ਇਹ ਨਹੀਂ ਸਿਖਾਉਂਦੀ ਕਿ ਮਨੁੱਖ ਕਰਮ ਕਰਨਾ ਛੱਡ ਦੇਵੇ, ਸਗੋਂ ਇਹ ਸਿਖਾਉਂਦੀ ਹੈ ਕਿ ਕਰਮ ਕਰਕੇ ਫਲ ਦੀ ਆਸ ਛੱਡ ਦਿੱਤੀ ਜਾਵੇ। ਮਨੁੱਖ ਦਾ ਫਰਜ਼ ਹੈ ਕਿ ਉਹ ਸੱਚਾਈ, ਇਮਾਨਦਾਰੀ ਅਤੇ ਦਇਆ ਦੇ ਰਾਹ 'ਤੇ ਤੁਰੇ, ਪਰ ਫਲ ਵਾਹਿਗੁਰੂ ਦੀ ਰਜ਼ਾ ਦੇ ਛੱਡ ਦੇਣਾ ਹੀ ਅਸਲ ਗਿਆਨ ਹੈ। ਇਹੀ ਸੋਚ ਮਨੁੱਖ ਨੂੰ ਮਾਨਸਿਕ ਤਣਾਅ ਤੋਂ ਮੁਕਤ ਰੱਖਦੀ ਹੈ। ਅੱਜ ਦੇ ਸਮੇਂ ਵਿੱਚ ਜਦੋਂ ਮਨੁੱਖ ਆਪਣੇ ਆਪ ਨੂੰ ਸਭ ਤੋਂ ਵੱਧ ਵਿਗਿਆਨਕ ਤੇ ਤਰੱਕੀ ਵਾਲਾ ਸਮਝਦਾ ਹੈ। ਗੁਰਬਾਣੀ ਦੀ ਸਿੱਖਿਆ ਹੋਰ ਵੀ ਜ਼ਿਆਦਾ ਪ੍ਰਸੰਗਿਕ ਹੋ ਜਾਂਦੀ ਹੈ। ਟੈਕਨੋਲੋਜੀ ਨੇ ਸੁਵਿਧਾਵਾਂ ਤਾਂ ਦਿੱਤੀਆਂ ਨੇ, ਪਰ ਅੰਦਰੂਨੀ ਸ਼ਾਂਤੀ ਖੋਹ ਲਈ ਹੈ। ਮਨੁੱਖ ਹੋਰ ਵੱਧ ਅਹੰਕਾਰੀ ਤੇ ਅਸੰਤੁਸ਼ਟ ਹੋ ਗਿਆ ਹੈ। ਐਸੇ ਸਮੇਂ ਵਿੱਚ ਗੁਰਬਾਣੀ ਮਨੁੱਖ ਨੂੰ ਅੰਦਰ ਵੱਲ ਮੁੜਨ ਦਾ ਸੱਦਾ ਦਿੰਦੀ ਹੈ। ਸੋ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਮਨੁੱਖੀ ਜੀਵਨ ਦੀ ਅਸਲ ਸਫਲਤਾ ਵੱਡਾ ਬਣਨ ਵਿੱਚ ਨਹੀਂ, ਸਗੋਂ ਨਿਮਰ ਬਣਨ ਵਿੱਚ ਹੈ। ਜਦੋਂ ਮਨੁੱਖ ਆਪਣੀ ਮਰਜ਼ੀ ਨੂੰ ਵਾਹਿਗੁਰੂ ਦੇ ਹੁਕਮ ਵਿੱਚ ਸਮਰਪਿਤ ਕਰ ਦਿੰਦਾ ਹੈ, ਉਦੋਂ ਹੀ ਉਸ ਦਾ ਜੀਵਨ ਸਾਰਥਕ ਬਣਦਾ ਹੈ। ਗੁਰਬਾਣੀ ਦੀ ਇਹ ਅਟਲ ਸਿੱਖਿਆ ਹਰ ਯੁੱਗ ਵਿੱਚ ਮਨੁੱਖ ਨੂੰ ਸਹੀ ਰਾਹ ਦਿਖਾਉਂਦੀ ਰਹੇਗੀ। Thank you ਜੀ। ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਨਾ ਜੀ।